ਗਿਆਨੀ ਜੀ ਮੈਂ ਸਵਾਲ ਸੀਗਾ ਕਿ ਅਸੀਂ ਦਸਮ ਗ੍ਰੰਥ ਕਿਉਂ ਨਹੀਂ ਪੜ੍ਹਦੇ ਜਿਵੇਂ ਅਸੀਂ ਗੁਰ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਆਂ ਹਾਂ ਇਹ ਜੋ ਦਸਮ ਗ੍ਰੰਥ ਹੈ ਇਹਦੇ ਵਿੱਚ ਬਹੁਤ ਸਾਰੀਆਂ ਬਾਣੀਆਂ ਸਿੱਖ ਰੋਜ਼ ਪੜ੍ਹਦਾ ਹੈ ਜਿਵੇਂ ਕਿ ਜਪਜੀ ਸਾਹਿਬ ਤੋਂ ਬਾਅਦ ਜਾਬ ਸਾਹਿਬ ਬਾਣੀ ਦਸਮ ਗ੍ਰੰਥ ਦੀ ਹੈ ਜਿਹੜੇ 10 ਵਈਏ ਨੇ ਉਹ ਵੀ ਦਸਮ ਗ੍ਰੰਥ ਵਿੱਚੋਂ ਆਏ ਨੇ ਚੌਪਈ ਸਾਹਿਬ ਦਸਮ ਗ੍ਰੰਥ ਦੀ ਬਾਣੀ ਹੈ ਔਰ ਇਹ ਸਾਰੀਆਂ ਬਾਣੀਆਂ 33 ਸਵਈਏ ਜ਼ਫਰਨਾਮਾ ਅਨੇਕ ਬਾਣੀਆਂ ਹਨ ਉਹ ਤਾਂ ਨਹੀਂ ਪੜਿਆ ਜਾਂਦਾ ਕਿਉਂਕਿ ਉਹ ਜਿਹੜਾ ਗ੍ਰੰਥ ਹੈ ਉਹਦੇ ਵਿੱਚ ਕੁਝ ਮਹਿੰਗੀਆਂ ਚੀਜ਼ਾਂ ਹਨ ਆਮ ਸਿੱਖ ਸਮਾਂ ਲਾ ਕੇ ਉਹਨਾਂ ਨੂੰ ਪੜਦਾ ਹੈ ਤਾਂ ਜਿਹੜੀਆਂ ਇਹ ਬਾਣੀਆਂ ਨੇ ਇਹ ਜ਼ਰੂਰ ਪੜਨੀਆਂ ਚਾਹੀਦੀਆਂ ਨੇ ਜਿਹੜੀ ਚੋਪਈ ਸਾਹਿਬ ਉਸੇ ਬਾਣੀ ਦਾ 405ਵਾਂ ਚਰਿੱਤਰ ਹੈ ਜਿਹਦੇ ਬਾਰੇ ਤੁਸੀਂ ਪਿੱਛੇ ਬਹੁਤ ਸਾਰਾ ਵਿਵਾਦ ਸੁਣਿਆ ਹੈ ਚਰਿੱਤਰੋਪਕਿਆਨ ਉਹ ਚੋਪਈ ਸਾਹਿਬ ਉਹਦੇ ਵਿੱਚ ਹੀ ਆਉਂਦੀ ਹੈ ਜੀਣੀ ਅਰਦਾਸ ਦੇ ਉੱਤੇ ਆਪਾਂ ਚੰਡੀ ਦੀ ਵਾਰ ਗੱਲ ਕਰਨੇ ਪਹਿਲੀ ਪੌੜੀ ਚੰਡੀ ਦੀ ਵਾਰ ਦੀ ਅਰਦਾਸ ਹੈ ਉਹ ਅਰਦਾਸ ਵਿੱਚ ਸ਼ਾਮਲ ਹੈ ਇਸ ਕਰਕੇ ਪੁਰਾਣੇ ਤਾਂ ਕੁਝ ਨੁਕਸੇ ਜਿਹੜੇ ਨੇ ਜਿਹੜੇ ਪੁਰਾਣੇ ਸਿੰਘ ਸਾਨੂੰ ਦਸਮ ਗ੍ਰੰਥ ਨਾਲ ਰੱਖਦੇ ਸਨ ਪੜ੍ਹਦੇ ਸਨ ਔਰ ਇਸ ਢੰਗ ਦੇ ਨਾਲ ਇਹ ਬਾਣੀ ਸਾਨੂੰ ਪੜ੍ਹਨੀ ਚਾਹੀਦੀ ਪਰ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਬਾਣੀ ਜਿਹੜੀ ਵੀ ਪੜ੍ਹਨੀ ਕਿਤੋਂ ਸੰਥਿਆ ਜ਼ਰੂਰ ਲਵੋ ਕਿਉਂਕਿ ਗਲਤ ਉਚਾਰਨ ਜਿਹੜੇ ਨੇ ਉਹ ਚੱਲ ਰਹੇ ਨੇ ਤਾਂ ਸਾਨੂੰ ਇਹਨਾਂ ਬਾਣੀਆਂ ਦੀ ਜਿਹੜੀਆਂ ਆਪਾਂ ਰੂਟੀਨ ਵਿੱਚ ਪੜ੍ਹਨੀਆਂ ਨੇ ਉਹਨਾਂ ਦਾ ਸਾਨੂੰ ਉਚਾਰਨ ਸਿੱਖਣਾ ਚਾਹੀਦਾ ਹੈ ਕੁਝ ਬਾਣੀਆਂ ਐਸੀਆਂ ਨੇ ਦਸਮ ਗ੍ਰੰਥ ਵਿੱਚ ਜੋ ਨਿਜੀ ਤੌਰ ਤੇ ਪੜਨ ਵਾਲੀਆਂ ਨੇ ਕੁਝ ਸੰਸਾਰ ਦੀ ਦੇਵ ਦੇਵਤਿਆਂ ਦੀਆਂ ਗੱਲਾਂ ਨੇ ਉਹਨਾਂ ਦੀ ਜਾਣਕਾਰੀ ਲੈਣ ਲਈ ਪਤਾ ਲੱਗੇ ਕਿਉਂਕਿ ਪੁਰਾਣੇ ਸਿੱਖ ਸਾਡੇ ਜਿੰਨੇ ਕਮਜ਼ੋਰ ਨਹੀਂ ਸਨ ਜਿੰਨੇ ਅਸੀਂ ਕਮਜ਼ੋਰ ਹਾਂ ਸਾਨੂੰ ਤੇ ਖਤਰਾ ਪੈ ਗਿਆ ਵੀ ਜੇ ਮੰਦਰ ਦੇ ਅੱਗੋਂ ਲੰਘੇ ਤੇ ਅਸੀਂ ਹਿੰਦੂ ਬਣ ਜਾਣਾ ਹੈ ਉਹ ਸਿੱਖ ਉਹ ਸਾਨੂੰ ਜਿਨ੍ਹਾਂ ਨੇ ਗੁਰੂ ਅਰਗੁਬਿੰਦ ਸਾਹਿਬ ਦੇ ਸਮੇਂ ਪੰਡਤ ਨੂੰ ਬੁਲਾ ਕੇ ਗਰੁੜ ਪ੍ਰਾਣ ਦੀ ਕਥਾ ਸੁਣੀ ਸੀ ਗੁਰੂ ਦੇ ਦਰਬਾਰ ਵਿੱਚ ਬੈ ਕੇ ਅੱਜ ਦੱਸੋ ਕਿਹੜਾ ਬੰਦਾ ਉਹਦੀ ਕਥਾ ਸੁਨੇਗਾ ਔਰ ਇਹ ਵੀ ਸਚਾਈ ਹੈ ਜੇ ਅਸੀਂ ਸੁਣਾ ਦੇ ਤੇ ਕੱਲ ਨੂੰ ਅਸੀਂ ਗਰੁੜ ਮੰਤਰ ਵਾਲੀਆਂ ਜਿਹੜੀਆਂ ਮਾਲਾ ਨੇ ਤੇ ਕੰਠੀਆਂ ਪਾ ਕੇ ਤੁਰੇ ਫਿਰਨਾ ਤੁਸੀਂ ਵੇਖੋ ਅੱਜ ਤੇ ਸਿੱਖੀ ਇੰਨੀ ਤਰ੍ਹਾਂ ਦੇ ਕਿਸੇ ਨੇ ਕੋਈ ਨਗ ਪਾਇਆ ਕਿਸੇ ਨੇ ਕੋਈ ਮੁੰਦਰੀ ਪਾਈ ਸਾਡੇ ਜਿੰਨੇ ਉਹ ਕਮਜ਼ੋਰ ਨਹੀਂ ਸਨ ਇਸ ਕਰਕੇ ਦਸਮ ਗ੍ਰੰਥ ਦੇ ਵਿੱਚ ਅਨਮਤਾਂ ਦੀਆਂ ਕਹਾਣੀਆਂ ਵੀ ਨੇ ਜਿਸ ਕਰਕੇ ਉਹਨੂੰ ਬਹੁਤਾ ਪ੍ਰਚਲਿਤ ਨਹੀਂ ਕੀਤਾ ਗਿਆ ਵੀ ਆਮ ਆਦਮੀ ਉਹਨਾਂ ਨੂੰ ਪੜ੍ਹ ਕੇ ਉਹਦੀ ਕਿਤੇ ਰੀਸ ਨਾ ਕਰਨ ਲੱਗ ਪਏ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲੈਣੀ ਚਾਹੀਦੀ ਏ ਬਾਕੀ ਜਿਹੜੀਆਂ ਇਹ ਬਾਣੀਆਂ ਨੇ ਇਹ 100% ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਅੰਮ੍ਰਿਤ ਵਿੱਚ ਪੜ੍ਹੀਆਂ ਜਾਂਦੀਆਂ ਨੇ ਸਮਾ ਹੋਵੇਗਾ ਜਦੋਂ ਦਸਮ ਗ੍ਰੰਥ ਦੇ ਜਿਹੜੇ ਕਨਸੈਪਟ ਧੁੰਦਲੇ ਬਣੇ ਹੋਏ ਨੇ ਅਜੇ ਸਾਡੀ ਕੌਮ ਜਿਹੜੀ ਇਹ ਜਵਾਨ ਨਹੀਂ ਹੋਈ 5 ਕੁ ਸਾਲ 100 ਸਾਲ ਦੀ ਸਾਨੂੰ ਸਮਝ ਨਹੀਂ ਆ ਰਹੀ ਕਿ ਕੀ ਹੈ ਤਾਂ ਕੁਝ ਹੋਰ 2-400 500 ਸਾਲਾਂ ਤੱਕ ਅਸੀਂ ਥੋੜੇ ਜਿਹਾ ਹੋਰ ਵੱਡੇ ਹੋ ਜਾਾਂਗੇ ਉਦੋਂ ਇਹ ਚੀਜ਼ਾਂ ਆਪਣੇ ਆਪ ਇਹ ਜਦੋਂ ਬੱਚੇ ਛੋਟੇ ਹੁੰਦੇ ਨੇ ਤੁਹਾਨੂੰ ਪਤਾ ਦੂਸਰੇ ਦਿਨ ਉਹਨਾਂ ਨੂੰ ਦਵਾਈ ਦਿਵਾਉਣੀ ਪੈਂਦੀ ਹੈ ਉਹ ਬਿਮਾਰ ਜ਼ਿਆਦਾ ਹੁੰਦੇ ਨੇ ਜਦੋਂ ਸਰੀਰ ਤਕੜਾ ਹੋ ਜਾਏ ਤਾਂ ਜਦੋਂ ਕੌਮ ਦੀ ਉਮਰ ਵਧੇਗੀ ਇਹ ਚੀਜ਼ਾਂ ਆਪਣੇ ਆਪ ਠੀਕ ਹੋ ਜਾਣਗੀਆਂ ਇਸ ਲਈ ਉਹ ਵੀ ਬਾਣੀ ਗੁਰੂ ਦੀ ਉਹ ਵੀ ਪੜ੍ਹਨੀ ਚਾਹੀਦੀ ਹੈ